ਜੀ, ਮੁਕਤਸਰ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕੱਲ ਕਿ ਇੱਕ ਨੌਂ ਸਾਲ ਦੀ ਬੱਚੀ ਹੈ ਜਿਹੜੀ ਮਿਸਿੰਗ ਹੈਗੀ। ਤਾਂ ਸਾਡੀ multiple teams headed by gazetted officers, ਇਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਅਸੀਂ ਉਹਦੀ ਭਾਲ 'ਚ ਅਸੀਂ ਉਹਨਾਂ ਨੂੰ ਲਗਾਤਾ ਤੇ ਪਰਿਵਾਰ ਨਾਲ ਸਾਡਾ ਲਗਾਤਾਰ ਟਾਈ ਅਪ ਸੀ ਤੇ ਕੋਆਰਡੀਨੇਸ਼ਨ ਸੀ ਤੇ ਪਰਿਵਾਰ ਦੇ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਅੰਡਰ ਰੈਲੇਵੈਂਟ ਸੈਕਸ਼ਨਸ ਔਰ ਸਾਡੀਆਂ ਪੰਜ ਸੇ ਸੱਤ ਟੀਮਾਂ ਬੱਚੀ ਨੂੰ ਲੱਭਣ ਦੀ ਪੂਰੀ ਉਹ ਕੋਸ਼ਿਸ਼ ਕਰਦੀ ਸੀ। ਤਾਂ ਹੁਣ ਅ, ਅੱਜ ਅਨਫੋਰਚੂਨੇਟਲੀ ਬੱਚੀ ਦੀ ਜਿਹੜੀ ਬੋਡੀ ਹੈ ਸਾਨੂੰ ਅ, ਮਿਲ ਗਈ ਹੈ। ਤਾਂ ਅਸੀਂ ਪਰਿਵਾਰ ਨੂੰ ਵੀ ਪੂਰਾ ਇਹ ਭਰੋਸਾ ਦਵਾਇਆ ਹੈ। ਤਾਂ ਅਸੀਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਬਹੁਤ ਛੇਤੀ ਇਹਨੂੰ ਅਕਿਊਜ਼ਡ ਨੂੰ ਅਸੀਂ ਫੜ ਲਾਂਗੇ ਐਂਡ ਇੱਕ ਜਿਹੜਾ ਸਖਤ ਤੋਂ ਸਖਤ ਸਜ਼ਾ ਜਿਹੜੀ ਕਾਨੂੰਨ 'ਚ। It is too early to say. Police ਆਪਣਾ ਕੰਮ ਕਰ ਰਹੀ ਹੈ, ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਪੁਲਿਸ ਆਪਣਾ ਕੰਮ ਕਰ ਰਹੀ ਹੈ। ਬਹੁਤ ਛੇਤੀ ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਬੰਦੇ ਨੂੰ ਫੜ ਕੇ ਅਸੀਂ ਤੁਹਾਨੂੰ ਦੱਸਾਂਗੇ। So you give us some time and it might be very soon. ਸਾਨੂੰ ਬਹੁਤ ਕ੍ਰੈਡੀਬਲ ਲੀਡਸ ਹੈਗੀਆਂ, ਅਸੀਂ ਬਹੁਤ ਕਲੋਜ਼।
ਸਾਰੀਆਂ ਆਈ ਜਾਂਦੀਆਂ ਨਾ।
ਹਾਂ, ਆ ਗਿਆ।
ਹਾਂ, ਤੁਹਾਨੂੰ ਕੀ ਮਸਲਾ ਹੈ?
ਤੁਹਾਨੂੰ ਕੀ ਗੱਲ ਹੋਈ ਆ ਇੱਥੇ ਜਿਹੜਾ?
ਮੈਂ ਸੋਨੂ ਕਾਮਲੀ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ। ਜੋ ਇਹ ਹਾਦਸਾ ਹੋਇਆ ਆ, ਮਜ਼ਦੂਰ ਪਰਿਵਾਰ ਹੈ ਤੇ ਦੋ ਤਿੰਨ ਦਿਨਾਂ ਤੋਂ ਲ- ਲੜਕੀ ਮਿਸਿੰਗ ਸੀ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਕਿਹੜੇ ਹਾਲਾਤ ਨੇ ਡੈੱਡ ਬੋਡੀ ਦੇ? ਕੀ ਲੱਗਦਾ, ਕਤਲ ਲੱਗਦਾ ਜਾਂ ਕੁਝ ਇਸ ਤਰ੍ਹਾਂ?
ਦੇਖੋ, ਉਹ ਤਾਂ ਡਾਕਟਰੀ ਦੀ ਰਿਪੋਰਟ ਦੱਸੇਗੀ ਵੀ ਕੀ ਹੈ ਕੀ ਨਹੀਂ, ਪਰ ਪੁਲਿਸ ਮੁਲਾਜ਼ਮ ਮੁਲਾਜ਼ਮ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਉਹਨਾਂ ਨੇ ਕਿਹਾ ਵੀ ਜੋ ਵੀ ਕਾਰ ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨੇ ਦਿਨਾਂ ਤੋਂ ਲਾਪਤਾ ਸੀ?
ਦੋ ਦਿਨਾਂ ਤੋਂ ਹੀ।
ਕਿੰਨੇ ਸਾਲ ਦੀ ਸੀ ਬੱਚੀ ਦੀ?
ਤਕਰੀਬਨ ਨੌਂ ਸਾਲ ਦੀ ਲੜਕੀ।
ਜੀ, ਮੁਕਤਸਰ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕੱਲ ਕਿ ਇੱਕ ਨੌਂ ਸਾਲ ਦੀ ਬੱਚੀ ਹੈ ਜਿਹੜੀ ਮਿਸਿੰਗ ਹੈਗੀ। ਤਾਂ ਸਾਡੀ multiple teams headed by gazetted officers, ਇਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਅਸੀਂ ਉਹਦੀ ਭਾਲ 'ਚ ਅਸੀਂ ਉਹਨਾਂ ਨੂੰ ਲਗਾਤਾ ਤੇ ਪਰਿਵਾਰ ਨਾਲ ਸਾਡਾ ਲਗਾਤਾਰ ਟਾਈ ਅਪ ਸੀ ਤੇ ਕੋਆਰਡੀਨੇਸ਼ਨ ਸੀ ਤੇ ਪਰਿਵਾਰ ਦੇ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਅੰਡਰ ਰੈਲੇਵੈਂਟ ਸੈਕਸ਼ਨਸ ਔਰ ਸਾਡੀਆਂ ਪੰਜ ਸੇ ਸੱਤ ਟੀਮਾਂ ਬੱਚੀ ਨੂੰ ਲੱਭਣ ਦੀ ਪੂਰੀ ਉਹ ਕੋਸ਼ਿਸ਼ ਕਰਦੀ ਸੀ। ਤਾਂ ਹੁਣ ਅ, ਅੱਜ ਅਨਫੋਰਚੂਨੇਟਲੀ ਬੱਚੀ ਦੀ ਜਿਹੜੀ ਬੋਡੀ ਹੈ ਸਾਨੂੰ ਅ, ਮਿਲ ਗਈ ਹੈ। ਤਾਂ ਅਸੀਂ ਪਰਿਵਾਰ ਨੂੰ ਵੀ ਪੂਰਾ ਇਹ ਭਰੋਸਾ ਦਵਾਇਆ ਹੈ। ਤਾਂ ਅਸੀਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਬਹੁਤ ਛੇਤੀ ਇਹਨੂੰ ਅਕਿਊਜ਼ਡ ਨੂੰ ਅਸੀਂ ਫੜ ਲਾਂਗੇ ਐਂਡ ਇੱਕ ਜਿਹੜਾ ਸਖਤ ਤੋਂ ਸਖਤ ਸਜ਼ਾ ਜਿਹੜੀ ਕਾਨੂੰਨ 'ਚ ਹੁੰਦੀ ਹੈ ਉਹ ਅਸੀਂ ਕਰਾਂਗੇ।
ਮੈਂ ਫਸਟਲੀ ਚ ਕੁਝ ਆਇਆ ਹੈਗਾ, ਕੋਈ ਰੇਪ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਲੱਗਦਾ ਹੈ ਵੀ?
ਜੀ, it is it is too early to say. Police ਆਪਣਾ ਕੰਮ ਕਰ ਰਹੀ ਹੈ, ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਪੁਲਿਸ ਆਪਣਾ ਕੰਮ ਕਰ ਰਹੀ ਹੈ। ਬਹੁਤ ਛੇਤੀ ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਬੰਦੇ ਨੂੰ ਫੜ ਕੇ ਅਸੀਂ ਤੁਹਾਨੂੰ ਦੱਸਾਂਗੇ। So you give us some time and it might be very soon. ਸਾਨੂੰ ਬਹੁਤ ਕ੍ਰੈਡੀਬਲ ਲੀਡਸ ਹੈਗੀਆਂ, ਅਸੀਂ ਬਹੁਤ ਕਲੋਜ਼।
ਬੋਡੀ ਤੇ ਕਿਸੇ ਮਾਰਕਸ ਵਗੈਰਾ, ਕੋਈ ਸੱਟਾਂ ਦੇ?
ਅਗੇਨ, ਇਹ ਬਹੁਤ ਜਲਦੀ ਹੈ ਇਹ ਗੱਲਾਂ ਕਰਨਾ। ਸਾਡਾ ਮੇਨ ਫੋਕਸ ਹਲੇ ਦੋਸ਼ੀ ਨੂੰ ਫੜਨਾ ਹੈ ਤੇ ਬਹੁਤ ਹੀ ਜਲਦੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਦੱਸਾਂਗੇ that the accused has been arrested। ਸਾਡੇ ਕੋਲ ਬਹੁਤ ਹੀ ਪ੍ਰੋਮਿਨੈਂਟ ਲੀਡਸ ਹੈਗੇ।
ਓਕੇ।